ਤੇ ਹੌਲੀ ਹੌਲੀ ਸਾਨੂੰ ਪਤਾ ਲੱਗਦਾ ਰਿਹਾ, ਇੱਥੇ ਧੂਰੀ ਪਹੁੰਚੇ, ਇਹਨਾਂ ਨਾਲ ਗੱਲਬਾਤ ਕਰੀ।
ਹਾਂਜੀ।
ਇਹਨਾਂ ਨੇ ਟ੍ਰੀਟਮੈਂਟ ਦਿੱਤਾ ਆਪਦਾ ਖਾਣ ਵਾਸਤੇ ਵੀ ਤੇ ਆ ਮੋਤੀ ਪਾਉਣ ਨੂੰ ਦਿੱਤਾ। ਆਹ ਬੇਟੀ ਦੇ ਹੁਣ ਵੀ ਮੋਤੀ ਪਾਇਆ ਹੋਇਆ ਜੀ।
ਓਕੇ।
ਤੇ ਇਹ ਬਿਲਕੁਲ
ਮੀਮਸਾ ਪਿੰਡ ਆ ਜੀ।
ਮੀਮਸਾ ਪਿੰਡ। ਤੇ ਜਿਹੜਾ ਤੁਸੀਂ ਮੋਤੀ ਪਾਇਆ ਸੀਗਾ, ਵੈਸੇ ਤੁਹਾਨੂੰ ਕੀ ਪ੍ਰੋਬਲਮ ਸੀ?
ਇਹਨੂੰ ਗੁੜੀਆ ਨੂੰ ਵੀਟ ਅਲਰਜੀ ਸੀਗੀ ਜੀ।
ਓਕੇ।
ਪੇਟ 'ਚ ਦਰਦ ਹੁੰਦਾ ਸੀ ਇਹਦਾ, ਖੂਨ ਨਹੀਂ ਬਣਦਾ ਸੀਗਾ ਜੀ। ਪ੍ਰੋਬਲਮ ਸੀ, ਕੜਾ ਪਾਉਣ ਦੇ ਨਾਲ ਉਹ ਠੀਕ ਹੋ ਗਈ ਜੀ।
ਅੱਛਾ, ਇਹਨਾਂ ਦੇ ਕੜਾ ਪਾਇਆ, ਇਹ ਕੜਾ ਪਾਇਆ ਹੋਇਆ।
ਯਾਨੀ ਜਦੋਂ 1 ਸਾਲ ਤੋਂ ਸਾਨੂੰ ਡਾਕਟਰ ਸਾਹਿਬ ਦਾ ਪਤਾ ਲੱਗਿਆ ਤਾਂ ਡਾਕਟਰ ਸਾਹਿਬ ਤੋਂ ਲੈਤੀ ਆ ਤਾਂ ਠੀਕ ਆ ਹੁਣ।
ਤੇ ਇਹਨਾਂ ਨੇ ਕੀ ਤੁਹਾਨੂੰ ਰਿੰਗ ਵਗੈਰਾ ਜਾਂ ਮੋਤੀ ਦਿੱਤਾ ਸੀ?
ਨਹੀਂ, ਮੈਨੂੰ ਕੜਾ ਦਿੱਤਾ ਸੀ, ਕੜੇ ਦੇ ਵਿੱਚ ਇਹ ਮੋਤੀ ਲੈ ਕੇ ਦਿੱਤਾ ਸੀ।
ਓਕੇ, ਠੀਕ ਠਾਕ ਹੋ ਜੀ?
ਬਿਲਕੁਲ ਜੀ।
ਡਾਕਟਰ ਸਾਹਿਬ, ਮੈਂ ਪਹਿਲਾਂ ਤਾਂ ਨਹੀਂ ਸੀ ਮੰਨਦੀ ਕਿ ਮੋਤੀ ਪਾਉਣ ਦੇ ਨਾਲ ਕੋਈ ਠੀਕ ਹੁੰਦਾ, ਪਰ ਪਹਿਲਾਂ ਵੀ ਆਪਾਂ ਇੱਕ ਵੀਡੀਓ ਕੀਤੀ ਹੈ ਤੇ ਹੁਣ ਮਰੀਜ਼ਾਂ ਨਾਲ ਵੀ ਮੈਂ ਗੱਲਬਾਤ ਕੀਤੀ ਹੈ ਕਿ ਬਾਕੀ ਮੋਤੀ ਪਾਉਣ ਦੇ ਨਾਲ ਹਰ ਇੱਕ ਬਿਮਾਰੀ ਦਾ ਹੱਲ ਹੈਗਾ। ਤੁਸੀਂ ਇਹਦੇ ਵਿੱਚ ਕੀ ਜਾਦੂ ਘੋਲ ਕੇ ਪਾਇਆ ਜਿਹੜਾ ਮੋਤੀ ਪਾਉਣ ਦੇ ਨਾਲ ਹਰ ਇੱਕ ਬਿਮਾਰੀ ਠੀਕ ਹੋ ਜਾਂਦੀ ਹੈ? ਸਤਿ ਸ਼੍ਰੀ ਅਕਾਲ ਜੀ, ਬਾਲੀਵੁੱਡ ਨਾਓ ਪੰਜਾਬੀ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਅਸੀਂ ਕੁਝ ਟਾਈਮ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਮੋਤੀਆਂ ਵਾਲੀ, ਕਿ ਮੋਤੀ ਪਾਉਣ ਦੇ ਨਾਲ ਹਰ ਇੱਕ ਬਿਮਾਰੀ ਦਾ ਜਿਹੜਾ ਹੱਲ ਹੈ, ਮੋਤੀ ਪਾਉਣ ਦੇ ਨਾਲ ਹਰ ਇੱਕ ਬਿਮਾਰੀ ਠੀਕ ਹੁੰਦੀ ਹੈ। ਤੇ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਕਿ ਮੈਂ ਹੁਣ ਵੀ ਹੱਥ ਦੇ ਵਿੱਚ ਮੋਤੀ ਫੜੇ ਹੋਏ ਨੇ। ਇਹ ਮੋਤੀ ਪਾਉਣ ਦੇ ਨਾਲ ਕੋਈ ਖਾਂਸੀ ਹੋਵੇ, ਐਲਰਜੀ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਮੋਟਾਪਾ ਹੋਵੇ, ਗੋਡਿਆਂ ਦਾ ਦਰਦ ਹੋਵੇ, ਸਰਵਾਈਕਲ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਇਹ ਮੋਤੀ ਪਾਉਣ ਦੇ ਨਾਲ ਠੀਕ ਹੋ ਜਾਂਦੀ ਹੈ। ਜਿਹੜੀ ਅਸੀਂ ਵੀਡੀਓ ਕੁਝ ਟਾਈਮ ਪਹਿਲਾਂ ਪਾਈ ਸੀ, ਉਹਦੇ ਤੇ ਚੰਗੇ ਕਮੈਂਟ ਵੀ ਆਏ ਨੇ ਤੇ ਮਾੜੇ ਕਮੈਂਟ ਵੀ ਆਏ ਨੇ। ਮਾੜੇ ਕਮੈਂਟ ਕੀ ਆਏ ਨੇ ਕਿ ਲੋਕ ਕਹਿੰਦੇ ਨੇ ਕਿ ਮੋਤੀ ਪਾਉਣ ਦੇ ਨਾਲ ਇਦਾਂ ਕਿੱਦਾਂ ਬਿਮਾਰੀ ਜਿਹੜੀ ਹੈ ਠੀਕ ਹੁੰਦੀ ਹੈ। ਤੇ ਮੇਰੇ ਨਾਲ ਜਿਹੜੇ ਨੇ ਕੁਝ ਮਰੀਜ਼ ਨੇ ਜਿਹੜੇ ਮੋਤੀ ਪਾਉਣ ਦੇ ਨਾਲ ਠੀਕ ਹੋਏ ਨੇ, ਉਹ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਕੀ ਪ੍ਰੋਬਲਮ ਸੀ ਤੇ ਉਹ ਕਿੰਨੇ ਟਾਈਮ ਦੇ ਵਿੱਚ ਠੀਕ ਹੋਏ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਸਾਡਾ ਮੀਮਸਾ ਪਿੰਡ ਆ ਜੀ।
ਮੀਮਸਾ ਪਿੰਡ। ਤੇ ਜਿਹੜਾ ਤੁਸੀਂ ਮੋਤੀ ਪਾਇਆ ਸੀਗਾ, ਵੈਸੇ ਤੁਹਾਨੂੰ ਕੀ ਪ੍ਰੋਬਲਮ ਸੀ?
ਇਹਨੂੰ ਗੁੜੀਆ ਨੂੰ ਵੀਟ ਅਲਰਜੀ ਸੀਗੀ ਜੀ।
ਓਕੇ।
ਪੇਟ 'ਚ ਦਰਦ ਹੁੰਦਾ ਸੀ ਇਹਦਾ, ਖੂਨ ਨਹੀਂ ਬਣਦਾ ਸੀਗਾ ਜੀ। ਪ੍ਰੋਬਲਮ ਸੀ, ਕੜਾ ਪਾਉਣ ਦੇ ਨਾਲ ਉਹ ਠੀਕ ਹੋ ਗਈ ਜੀ।
ਅੱਛਾ, ਇਹਨਾਂ ਦੇ ਕੜਾ ਪਾਇਆ, ਇਹ ਕੜਾ ਪਾਇਆ ਹੋਇਆ ਇਹਨਾਂ ਦੇ?
ਹਾਂ, 3 ਸਾਲ ਹੋ ਗਏ ਜੀ ਇਹਨੂੰ ਪਾਏ ਨੂੰ। ਠੀਕ ਆ ਜੀ ਬਿਲਕੁਲ, ਖੂਨ ਵੀ ਬਣ ਰਿਹਾ ਇਹਦਾ, weight ਵੀ ਵਧ ਰਿਹਾ ਜੀ, ਬਿਲਕੁਲ ਠੀਕ ਆ। ਹੁਣ ਕਣਕ ਵੀ ਖਾਂਦੀ ਹੈ ਜੀ।
ਕਿੰਨੇ ਕੁ ਟਾਈਮ ਤੋਂ ਸੀਗੀ ਇਹਨਾਂ ਦੇ ਪ੍ਰੋਬਲਮ?
ਪਹਿਲਾਂ ਇਹਨੂੰ ਮੰਨੋ ਵੀ 5 ਕੁ ਸਾਲ ਤੋਂ ਬਾਅਦ ਹੋ ਗਈ ਸੀ ਪ੍ਰੋਬਲਮ ਸਟਾਰਟ ਜੀ।
ਓਕੇ। ਇਹ ਫਿਰ ਜਿਹੜਾ ਤੁਸੀਂ ਕੜਾ ਪਾਇਆ ਗਾ ਇਹਦੇ, ਇਹ ਮਤਲਬ ਕਿੰਨੇ ਟਾਈਮ ਬਾਅਦ ਰੋਟੀ ਖਾਣ ਲੱਗੀ ਸੀ?
ਇਹ 6 ਕੁ ਮਹੀਨਿਆਂ ਬਾਅਦ ਹੀ, ਊਂ ਤਾਂ ਨਾਲ ਹੁੰਦੀ ਖਾਣ ਲੱਗੀ ਥੋੜ੍ਹੀ ਥੋੜ੍ਹੀ, ਮੰਨ ਅੱਧੀ ਰੋਟੀ ਖਾਣ ਲੱਗੀ, ਇੱਕ ਲੱਗੀ, ਫਿਰ ਹੌਲੀ ਹੌਲੀ ਮੈਨੂੰ ਪ੍ਰੋਪਰ ਜਿਵੇਂ ਨਾਰਮਲ ਖਾਂਦੀ ਹੈ ਜੀ ਖਾਣਾ, ਕੁਛ ਵੀ ਖਾਂਦੀ ਹੈ ਕਣਕ ਦਾ ਬਣਿਆ, ਮੈਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ। ਬਿਲਕੁਲ ਠੀਕ ਹੈ ਜੀ। ਪਹਿਲਾਂ ਅਸੀਂ ਹੋਰ ਵੀ ਦਵਾਈਆਂ ਖਵਾਈਆਂ ਇਹਨੂੰ ਕਿਤੋਂ ਵੀ, ਮੈਨੂੰ ਕੋਈ ਫਰਕ ਨਹੀਂ ਪਿਆ ਜੀ। ਦਵਾਈ ਖਾਂਦੀ ਸੀ, ਦਵਾਈ ਖਾਂਦੇ ਖਾਂਦੇ ਠੀਕ ਰਹਿੰਦੀ ਸੀ। ਉਦੋਂ ਬਾਅਦ ਮੈਨੂੰ ਵੀ ਆਹ ਕੜਾ ਪਾਉਣ ਦੇ ਨਾਲ ਇਹ ਬਿਲਕੁਲ ਠੀਕ ਆ ਜੀ।
ਤੂੰ ਠੀਕ ਆ ਬੱਚੇ, ਹੁਣ ਤੈਨੂੰ ਫਰਕ ਆ? ਫਰਕ ਆ ਪਹਿਲਾਂ ਨਾਲੋਂ? ਰੋਟੀ ਖਾਂਦੀ ਆ? ਕੜੇ ਦੀ ਕੋਈ ਦਿੱਕਤ ਤਾਂ ਨਹੀਂ ਹੈਗੀ?
ਦਰਸ਼ਕੋ, ਜ਼ਰੂਰੀ ਨਹੀਂ ਹੈਗਾ ਕਿ ਜੇ ਕੋਈ ਪ੍ਰੋਬਲਮ ਆ ਤਾਂ ਉਹਨੂੰ ਮੋਤੀ ਹੀ ਪਾਣਾ। ਡਾਕਟਰ ਸਾਹਿਬ ਵੱਲੋਂ ਕੋਈ ਰਿੰਗ ਵਗੈਰਾ ਦਿੱਤੀ ਜਾਂਦੀ ਆ, ਕੋਈ ਮੋਤੀ ਦਿੱਤਾ ਜਾਂਦਾਗਾ, ਕੋਈ ਕੜਾ ਦਿੱਤਾ ਜਾਂਦਾਗਾ, ਪ੍ਰੋਬਲਮ ਦੇ ਹਿਸਾਬ ਦੇ ਨਾਲ। ਹੋਰ ਵੀ ਮਰੀਜ਼ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਜੀ?
ਮਲੇਰਕੋਟਲਾ।
ਮਲੇਰਕੋਟਲਾ ਤੋਂ। ਕੀ ਪ੍ਰੋਬਲਮ ਸੀਗੀ?
ਮੇਰੀ ਪੋਤੀ ਨੂੰ ਵੀਟ ਐਲਰਜੀ ਸੀਗੀ, ਬਹੁਤ ਔਖੀ ਰਹਿੰਦੀ ਸੀਗੀ, ਉਲਟੀਆਂ ਲੱਗ ਜਾਂਦੀਆਂ ਸੀ। ਤੇ ਹੌਲੀ ਹੌਲੀ ਸਾਨੂੰ ਪਤਾ ਲੱਗਦਾ ਰਿਹਾ, ਇੱਥੇ ਧੂਰੀ ਪਹੁੰਚੇ, ਇਹਨਾਂ ਨਾਲ ਗੱਲਬਾਤ ਕਰੀ।
ਹਾਂਜੀ।
ਇਹਨਾਂ ਨੇ ਟ੍ਰੀਟਮੈਂਟ ਦਿੱਤਾ ਆਪਦਾ ਖਾਣ ਵਾਸਤੇ ਵੀ ਤੇ ਆ ਮੋਤੀ ਪਾਉਣ ਨੂੰ ਦਿੱਤਾ। ਆਹ ਬੇਟੀ ਦੇ ਹੁਣ ਵੀ ਮੋਤੀ ਪਾਇਆ ਹੋਇਆ ਜੀ।
ਓਕੇ।
ਤੇ ਇਹ ਬਿਲਕੁਲ ਠੀਕ ਹੈ।
ਇਹਨਾਂ ਨੂੰ ਵੀ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਇਹ ਇਹਨਾਂ ਨੂੰ ਪ੍ਰੋਬਲਮ ਹੋਈ ਸੀ ਕੋਈ 6 ਮਹੀਨੇ ਪਹਿਲੇ ਹੀ ਪਤਾ ਲੱਗਿਆ ਸੀਗਾ। ਸੀ ਵੈਸੇ ਬਚਪਨ ਤੋਂ ਹੀ ਇਹਦੀ ਸਿਹਤ ਬਹੁਤ ਡਾਊਨ ਰਹਿੰਦੀ ਸੀ। ਇੱਧਰ ਧਿਆਨ ਹੀ ਨਹੀਂ ਕਰਿਆ, ਜਦੋਂ ਵੀਟ ਐਲਰਜੀ ਕਰਾਈ ਟੈਸਟ ਤਾਂ ਵੀਟ ਐਲਰਜੀ ਆ ਗਈ। ਫਿਰ ਅਸੀਂ ਇਹ ਤੇ ਗੌਰ ਕਰਨ ਲੱਗੇ ਆ।
ਕਿਵੇਂ ਇੱਥੋਂ ਦਾ ਪਤਾ ਲੱਗਿਆ?
ਇਹ ਡਾਕਟਰ ਸਾਹਿਬ ਨਾਲ ਫੋਨ ਨੰਬਰ ਤੇ ਸੰਪਰਕ ਹੋਇਆ ਸੀਗਾ। ਫੋਨ ਨੰਬਰ ਤੇ ਸੰਪਰਕ ਹੋ ਕੇ ਅਸੀਂ ਮਲੇਰਕੋਟਲੇ ਤੋਂ ਇੱਥੇ ਆ ਗਏ। ਇੱਥੇ ਆ ਕੇ ਫਿਰ ਗੱਲਬਾਤ ਕਰੀ ਸਾਰੀ, ਇਹਨਾਂ ਨੇ ਦਿੱਤਾ ਟ੍ਰੀਟਮੈਂਟ ਤੇ ਬੇਟੀ ਬਿਲਕੁਲ ਠੀਕ ਹੈ।
ਕੋਈ ਮੈਡੀਸਨ ਵਗੈਰਾ ਵੀ ਦਿੱਤੀ ਸੀ?
ਹਾਂ, ਪਹਿਲਾਂ 6 ਮਹੀਨੇ ਖਵਾਈ ਹੈ ਮੈਡੀਸਨ ਇਹਨਾਂ ਨੂੰ। ਤੇ ਉਸ ਤੋਂ ਬਾਅਦ ਉਹ ਬੰਦ ਕਰਤੀ, ਹੁਣ ਸਿਰਫ ਮੋਤੀ ਹੀ ਨਿਕਲਦੇ।
ਓਕੇ।
ਹੁਣ ਕੋਈ ਮੈਡੀਸਨ ਨਹੀਂ ਚੱਲਦੀ।
ਅੱਛਾ ਅੰਕਲ ਜੀ, ਕਈ ਨਾ ਲੋਕ ਮਾੜੇ ਕਮੈਂਟ ਬਹੁਤ ਕਰਦੇ ਆ ਕਿ ਪਤਾ ਨਹੀਂ ਪੱਤਰਕਾਰ ਆਪਦੇ ਵਿਊ ਵਧਾਉਣ ਦੇ ਮਾਰੇ ਇਦਾਂ ਦੇ ਕੁਝ ਕਰੀ ਜਾਂਦੇ ਆ। ਤੁਸੀਂ ਇਹ ਮੋਤੀ ਪਾਏ ਨੇ, ਤੁਹਾਨੂੰ ਵਾਕਈ ਫਰਕ ਨਜ਼ਰ ਆਇਆ ਹਨਾ? ਤੇ ਤੁਸੀਂ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਇਸ ਤੋਂ ਵੱਡੀ ਹੋਰ ਕੋਈ ਚੀਜ਼ ਨਹੀਂ ਹੈ। ਹੁਣ ਮੋਤੀ ਪਾਇਆ ਹੋਇਆ, ਆਰਾਮ ਨਾਲ ਬੇਟੀ ਠੀਕ ਠਾਕ ਆ, ਕੋਈ ਦਿੱਕਤ ਨਹੀਂ ਹੈ ਇਹਨੂੰ। ਸਭ ਕੁਝ ਖਾਂਦੀ ਪੀਂਦੀ ਆ। ਅੱਗੇ ਜੇ ਕਿਤੇ ਵਿਆਹ ਸ਼ਾਦੀ 'ਚ ਜਾਣਾ ਜਾਂ ਰਿਸ਼ਤੇਦਾਰ ਦੇ ਜਾਣਾ, ਅਸੀਂ ਘਰੋਂ ਖਾਣਾ ਬਣਾ ਕੇ ਇਹਦੇ ਵਾਸਤੇ ਸਪੈਸ਼ਲ ਅੱਡ ਲੈ ਕੇ ਜਾਂਦੇ ਸੀ।
ਪਹਿਲਾਂ ਪ੍ਰੋਬਲਮ ਆਉਂਦੀ ਸੀ ਵੀ ਸਪੈਸ਼ਲ ਖਾਣਾ ਉਹਦੇ ਲਈ ਬਣਾਉਣਾ ਪੈਂਦਾ ਸੀ, ਹੁਣ ਉਹੀ ਕਣਕ ਦੀ ਰੋਟੀ ਜਿਹੜੀ ਆਪ ਖਾਂਦੇ ਆ, ਉਹ ਖਾ ਲੈਂਦੀ ਹੈ।
ਸਿਰਫ ਸਾਰਾ ਕੁਝ ਉਹੀ ਖਾ ਰਹੀ ਹੈ, ਹੁਣ ਕੋਈ ਪਰਹੇਜ਼ ਨਹੀਂ ਹੈ।
ਤੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਇਹ ਚੀਜ਼ ਦਾ ਬਹੁਤ ਵੱਧ ਤੋਂ ਵੱਧ ਲਾਭ ਉਠਾਉਣਾ ਚਾਹੀਦਾ ਹੈ। ਕੋਈ ਇਹਦੀ ਰਿਐਕਸ਼ਨ ਨਹੀਂ ਹੈ, ਕੋਈ ਸਾਈਡ ਇਫੈਕਟ ਨਹੀਂ ਹੈ, ਕੋਈ ਕੀ ਇੰਨਾ ਬਾਹਲਾ ਕੋਸਟਲੀ ਨਹੀਂ ਹੈ। ਇਹ ਹਰੇਕ ਨੂੰ ਇਹ ਚੀਜ਼ ਦਾ ਲਾਭ ਲੈਣਾ ਚਾਹੀਦਾ ਜੀ।
ਹਾਂਜੀ ਅੰਕਲ ਜੀ, ਤੁਹਾਡਾ ਨਾਮ, ਪਿੰਡ ਦਾ ਨਾਮ ਤੇ ਫੋਨ ਨੰਬਰ ਇੱਕ ਵਾਰ ਜ਼ਰੂਰ ਬੋਲ ਦਿਓ।
ਜ਼ਰੂਰ ਜੀ, ਜ਼ਰੂਰ। ਮੇਰਾ ਨਾਮ ਜਸਪਾਲ ਸਿੰਘ ਮਲੇਰਕੋਟਲਾ ਫੋਨ ਨੰਬਰ ਹੈਗਾ 9814203107।
ਜੀ। ਇੱਕ ਵਾਰ ਹੋਰ ਬੋਲ ਦਿਓ ਜੀ।
9814203107।
ਸਾਡੇ ਨਾਲ ਹੋਰ ਵੀ ਮਰੀਜ਼ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਜੀ?
ਮੇਰਾ ਪਿੰਡ ਧੰਦੀ ਵਾਲੀ।
ਓਕੇ ਜੀ, ਕੀ ਪ੍ਰੋਬਲਮ ਸੀਗੀ ਤੁਹਾਨੂੰ?
ਮੈਨੂੰ ਹੈਪੇਟਾਈਟਸ ਸੀ, ਕਾਲਾ ਪੀਲੀਆ ਸੀ।
ਕਾਲਾ ਪੀਲੀਆ ਸੀ। ਕਿੰਨੇ ਟਾਈਮ ਤੋਂ ਸੀਗੀ ਪ੍ਰੋਬਲਮ?
ਮੈਨੂੰ 2010 ਤੋਂ ਪ੍ਰੋਬਲਮ ਸੀ।
2010 ਤੋਂ। ਕਿੰਨੀ ਕੁ ਮੈਡੀਸਨ ਵਗੈਰਾ ਖਾ ਲਈ?
ਮੈਡੀਸਨ ਤਾਂ ਪਤਾ ਹੀ ਨਹੀਂ ਕਿੰਨੇ ਕੁ ਖਾ ਲਈ ਹੋਊਗੀ, ਸਰਕਾਰੀ ਚੋਂ ਵੀ ਖਾਧੀ ਆ, ਪ੍ਰਾਈਵੇਟ ਵੀ। ਜਾਣੀ ਜਦੋਂ 1 ਸਾਲ ਤੋਂ ਸਾਨੂੰ ਡਾਕਟਰ ਸਾਹਿਬ ਦਾ ਪਤਾ ਲੱਗਿਆ ਤਾਂ ਡਾਕਟਰ ਸਾਹਿਬ ਤੋਂ ਲੈਤੀ ਆ ਤਾਂ ਠੀਕ ਆ ਹੁਣ।
ਤੇ ਇਹਨਾਂ ਨੇ ਕੀ ਤੁਹਾਨੂੰ ਰਿੰਗ ਵਗੈਰਾ ਜਾਂ ਮੋਤੀ ਦਿੱਤਾ ਸੀ?
ਨਹੀਂ, ਮੈਨੂੰ ਕੜਾ ਦਿੱਤਾ ਸੀ, ਕੜੇ ਦੇ ਵਿੱਚ ਇਹ ਮੋਤੀ ਲਾ ਕੇ ਦਿੱਤਾ ਸੀ।
ਓਕੇ। ਤੇ ਇਹ ਤੁਹਾਨੂੰ ਕਿੰਨੇ ਕੁ ਟਾਈਮ ਬਾਅਦ ਫਰਕ ਨਜ਼ਰ ਆਉਣ ਲੱਗ ਗਿਆ ਸੀਗਾ?
ਮੈਨੂੰ ਤਾਂ ਜੀ ਇਹ ਮਹੀਨੇ ਕੁ ਬਾਅਦ ਹੀ ਫਰਕ ਆਉਣ ਲੱਗ ਗਿਆ ਸੀਗਾ।
ਤੇ ਕੋਈ ਨਾਲ ਮੈਡੀਸਨ ਵੀ ਦਿੱਤੀ ਸੀਗੀ?
ਨਾ, ਮੈਡੀਸਨ ਕੋਈ ਨਹੀਂ ਦਿੱਤੀ।
ਕੱਲਾ ਮੋਤੀ ਕੜੇ ਦੇ ਵਿੱਚ ਪਾ ਕੇ ਦਿੱਤਾ ਸੀ। ਕੀ ਕਹਿਣਾ ਚਾਹੁੰਦੇ ਹੋ ਜੀ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਦਵਾਈਆਂ ਤੋਂ ਤਾਂ ਬਚੋ, ਵੀ ਇਹ ਪਰਹੇਜ਼ ਰੱਖੋ ਤੇ ਬਾਕੀ ਆ ਡਾਕਟਰ ਸਾਹਿਬ ਦੀ ਵਧੀਆ ਹੋਵੇਗੀ, ਇਹਦਾ ਲਾਭ ਲਿਆ ਜਾਵੇ।
ਜੀ ਦਰਸ਼ਕੋ, ਕੁਝ ਦਰਸ਼ਕ ਨੇ ਜਿਹੜੇ ਮਤਲਬ ਆਪਣੇ ਕਹਿ ਲਈਏ ਕਿ ਸਾਰੇ ਲੋਕਾਂ ਨੂੰ ਜਿਹੜੀ ਆ ਬਿਮਾਰੀ ਕਿਸੇ ਨਾ ਕਿਸੇ ਤਰ੍ਹਾਂ ਦੀ ਹੈਗੀ ਹੋਈ ਹੈਗੀ ਆ। ਕੋਈ ਇਹੋ ਜਿਹਾ ਨਹੀਂ ਹੈਗਾ ਵੀ ਜਿਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਤੇ ਲੋਕ ਨੇ ਜਿਹੜੇ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਨੇ, ਥੱਕ ਚੁੱਕੇ ਨੇ। ਕਿਸੇ ਦੇ ਕੋਈ ਬੋਤਲਾਂ ਲੱਗਦੀਆਂ ਨੇ, ਕੁਛ ਕੁਛ ਲੱਗਦਾਗਾ। ਤੇ ਤੁਸੀਂ ਇਹ ਮੋਤੀ ਸਿਰਫ ਪਾਣਾ ਹੀ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਰਿਐਕਸ਼ਨ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ। ਸਿਰਫ ਮੋਤੀ ਪਾਉਣ ਦੇ ਨਾਲ ਹਰ ਇੱਕ ਬਿਮਾਰੀ ਦਾ ਜਿਹੜਾ ਆ ਹੱਲ ਹੁੰਦਾਗਾ। ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਜੁੜੇ ਰਹੋ ਚੈਨਲ ਤੇ। ਡਾਕਟਰ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਬਿਲਕੁਲ ਜੀ।
ਡਾਕਟਰ ਸਾਹਿਬ, ਮੈਂ ਪਹਿਲਾਂ ਤਾਂ ਨਹੀਂ ਸੀ ਮੰਨਦੀ ਕਿ ਮੋਤੀ ਪਾਉਣ ਦੇ ਨਾਲ ਕੋਈ ਠੀਕ ਹੁੰਦਾ, ਪਰ ਪਹਿਲਾਂ ਵੀ ਆਪਾਂ ਇੱਕ ਵੀਡੀਓ ਕੀਤੀ ਹੈ ਤੇ ਹੁਣ ਮਰੀਜ਼ਾਂ ਨਾਲ ਵੀ ਮੈਂ ਗੱਲਬਾਤ ਕੀਤੀ ਹੈ ਕਿ ਬਾਕੀ ਮੋਤੀ ਪਾਉਣ ਦੇ ਨਾਲ ਹਰ ਇੱਕ ਬਿਮਾਰੀ ਦਾ ਹੱਲ ਹੈਗਾ। ਤੁਸੀਂ ਇਹਦੇ ਵਿੱਚ ਕੀ ਜਾਦੂ ਘੋਲ ਕੇ ਪਾਇਆ ਜਿਹੜਾ ਮੋਤੀ ਪਾਉਣ ਦੇ ਨਾਲ ਹਰ ਇੱਕ ਬਿਮਾਰੀ ਠੀਕ ਹੋ ਜਾਂਦੀ ਹੈ?
ਇਹ ਮੈਡਮ ਜੀ, ਇਹਦੇ ਵਿੱਚ ਮੋਤੀ ਦੇ ਵਿੱਚ 7 ਕਲਰ ਹੁੰਦੇ ਆ। ਸੱਤ ਰੰਗ ਵੱਖਰੇ ਵੱਖਰੇ ਘੱਟ ਵੱਧ ਜਾਂਦੇ ਆ ਬਾਡੀ ਦੇ ਵਿੱਚ। ਸਾਨੂੰ ਪਤਾ ਹੈ ਕਿ ਅਸੀਂ ਮੋਤੀ ਦੇ ਵਿੱਚ ਉਹ ਰੰਗ ਪਾ ਕੇ, ਲਾ ਕੇ ਉਹਦੇ ਪਾ ਦਿੰਦੇ ਆ, ਉਹਦੇ ਨਾਲ ਉਹਦੀ ਪਿਚਿਊਟਰੀ ਗਲੈਂਡ ਦੇ ਜਿਹੜੇ ਹਾਰਮੋਨਸ ਨੇ ਉਹ ਪੂਰੇ ਹੋ ਜਾਂਦੇ ਆ। ਤਾਂ ਜਿਹੜੀ ਵੀ ਬਿਮਾਰੀ ਉਹਨੂੰ ਹੁੰਦੀ ਆ, ਉਹ ਠੀਕ ਹੋ ਜਾਂਦੀ ਆ, ਬਾਡੀ ਦੀ ਰੈਜ਼ਿਸਟੈਂਸ ਵੱਧ ਜਾਂਦੀ ਆ। ਇਹ ਵਿਟਾਮਿਨ ਵੀ ਬਣਾਉਂਦੇ ਆ ਮੋਤੀ। ਇਹ ਵਿਟਾਮਿਨਾਂ ਦੀ ਕਮੀ ਕਰਕੇ ਇਹ ਪ੍ਰੋਬਲਮ ਆਉਂਦਾ ਸਾਰੀ। ਇਹ ਬਿਲਕੁਲ ਠੀਕ ਕਰਦਾ ਹੈ, ਇਹਨੂੰ ਅਜਮਾ ਕੇ ਜਦੋਂ ਮਰਜ਼ੀ ਦੇਖ ਸਕਦੇ ਹੋ।
ਓਕੇ। ਦਰਸ਼ਕੋ, ਡਾਕਟਰ ਸਾਹਿਬ ਦੀ ਇੱਕ ਖਾਸੀਅਤ ਆ ਕਿ ਮਰੀਜ਼ ਇਹਨਾਂ ਦੇ ਕੋਲ ਰੋਂਦੇ ਆਉਂਦੇ ਨੇ, ਪਰ ਜਦੋਂ ਇੱਥੋਂ ਜਾਂਦੇ ਨੇ ਤਾਂ ਹੱਸਦੇ ਹੀ ਨਜ਼ਰ ਆਉਂਦੇ ਨੇ। ਹੈ ਡਾਕਟਰ ਸਾਹਿਬ, ਇਹ ਗੱਲ ਸਹੀ ਹੈ ਜੀ?
ਨਹੀਂ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਹੱਸਦੇ ਜਾਂਦੇ ਨੇ ਜੀ?
ਹਾਂਜੀ, ਹਾਂਜੀ।
ਬਾਕੀ ਮੋਤੀ ਪਾਉਣ ਦੇ ਨਾਲ ਹਰ ਇੱਕ ਬਿਮਾਰੀ ਦਾ ਹੱਲ ਹੈਗਾ। ਤੁਸੀਂ ਮਰੀਜ਼ਾਂ ਦੇ ਨਾਲ ਗੱਲਬਾਤ ਵੀ ਕਰਕੇ ਹਟੇ ਹੋ। ਨਹੀਂ ਯਕੀਨ ਤਾਂ ਟੀਵੀ ਸਕਰੀਨ ਤੇ ਚੱਲਦੇ ਨੰਬਰ ਤੇ ਇੱਕ ਵਾਰ ਕਾਲ ਕਰਕੇ ਵਿਜ਼ਿਟ ਜ਼ਰੂਰ ਕਰਿਓ, ਤੁਹਾਨੂੰ ਆਪਣੇ ਆਪ ਪਤਾ ਚੱਲ ਜਾਏਗਾ ਕਿ ਇਹਨਾਂ ਮੋਤੀਆਂ ਦੇ ਵਿੱਚ ਅਸਲ 'ਚ ਕਿੰਨਾ ਕੁ ਫਰਕ ਹੈਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਚਲਦੀ ਸਕਰੀਨ ਦੇ ਨੰਬਰ ਤੇ ਇੱਕ ਵਾਰ ਕੰਟੈਕਟ ਜ਼ਰੂਰ ਕਰਕੇ ਇਹਨਾਂ ਕੋਲ ਵਿਜ਼ਿਟ ਕਰਿਓ ਤੇ ਹਰ ਆਪਣੀ ਜਿਹੜੀ ਵੀ ਕੋਈ ਵੀ ਤਰ੍ਹਾਂ ਦੀ ਬਿਮਾਰੀ ਆ, ਉਹਨੂੰ ਤੁਸੀਂ ਠੀਕ ਕਰ ਸਕਦੇ ਹੋ। ਡਾਕਟਰ ਸਾਹਿਬ, ਆਪਣਾ ਪੂਰਾ ਐਡਰੈਸ, ਤੁਸੀਂ ਕਿੱਥੇ ਬੈਠਦੇ ਹੋ, ਕਿੱਥੇ ਮਿਲੋਗੇ ਮਰੀਜ਼ਾਂ ਨੂੰ ਤੇ ਆਪਣਾ ਫੋਨ ਨੰਬਰ ਆ ਜਿਹੜਾ ਜ਼ਰੂਰ ਦੱਸ ਦਿਓ।
RK Jindal Goga, care of Public Laboratory Dhuri, Pathshala Road Dhuri. Phone number 9855561353।
ਦਰਸ਼ਕੋ, ਡਾਕਟਰ ਸਾਹਿਬ ਦਾ ਇਹ ਨੰਬਰ ਆ, ਟੀਵੀ ਸਕਰੀਨ ਤੇ ਵੀ ਚੱਲੂਗਾ ਤਾਂ ਇਹਨਾਂ ਨੇ ਬੋਲ ਵੀ ਦਿੱਤਾ ਆ। ਇੱਕ ਵਾਰ ਫੋਨ ਕਰਕੇ ਇਹਨਾਂ ਨੂੰ ਜ਼ਰੂਰ ਮਿਲੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਆ, ਉਹਨੂੰ ਜਲਦ ਤੋਂ ਜਲਦ ਠੀਕ ਕਰੋ, ਦੇਰੀ ਨਾ ਕਰੋ।